ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਸਾਰੇ ਵਧੀਆ ਹੋਵੋਗੇ। ਆਪਣੀ ਜਿਵੇਂ ਕਿ ਕਈ ਦਿਨਾਂ ਤੋਂ ਵੀਡੀਓ ਤੇ ਆਪਣੀ ਬ੍ਰੇਕ ਪਈ ਹੋਈ ਹੈ ਨਾ, ਤੇ ਹੁਣ ਆਪਾਂ ਨੇ ਨਾ ਇੱਕ ਛੋਟਾ ਜਿਹਾ ਰਾਈਡ ਟੂਰ ਕੱਢੇ ਨੇ, ਤੇ ਰਾਈਡ ਟੂਰ ਦੇ ਵਿੱਚ ਆਪਾਂ ਨੇ ਕਈ ਦੋਸਤ ਮਿੱਤਰ ਐਡ ਕਰੇ ਸੀਗੇ ਹੈ ਨਾ, ਉਹਨਾਂ ਤੋਂ ਕੋਲ ਟਾਈਮ ਨਹੀਂ ਨਿਕਲ ਸਕਿਆ। ਆਪਾਂ ਰਾਤ ਨੂੰ ਹੁਣ ਵਿਹਲੇ ਹੋਏ ਆ, ਰਾਤ ਨੂੰ ਤਕਰੀਬਨ ਤੇ 8:15 ਹੋ ਰਹੇ ਨੇ, ਟਾਈਮ ਹੋ ਰਿਹਾ ਜੀ, ਹਾਂ, 8:20 ਕੁ ਹੋ ਰਹੇ ਨੇ, 8:25। ਤੇ ਆਪਾਂ ਨੇ ਜਿਵੇਂ ਕਿ ਆਹ ਬਾਈ ਆਪਣਾ ਨਾਲ ਜਾ ਰਿਹਾ ਹਨਾ, ਤੇ ਆਪਣਾ ਪਲੈਟੀਨਾ ਖੜਿਆ, ਤੇ ਬਾਈ ਨੂੰ ਮਿਲਾਨਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਬਾਈ ਆਪਣੇ ਨਾਲ ਰਹਿੰਦਾ ਹਰ ਟਾਈਮ। ਤੇ ਆਪਾਂ ਵਰਕਸ਼ਾਪ ਵਧਾਉਣ ਦੀ ਤਿਆਰੀ ਹੈ, ਬਸ ਹੁਣ ਆਪਾਂ ਚੱਲਦੇ ਹਾਂ। ਤੇ ਰਾਤ ਹੋ ਗਈ ਬਹੁਤ, ਹੁਣ ਆਪਾਂ ਨਾ ਐਵੇਂ ਟੂਰ ਕੱਢਿਆ ਕਰਾਂਗੇ ਤੇ ਤੁਹਾਨੂੰ ਐਵੇਂ ਜਾ ਕੇ ਦਰਸ਼ਨ ਕਰਾਉਂਦੇ ਹਾਂ ਹਨਾ। ਤੇ ਆਪਾਂ ਚੱਲੇ ਆ ਸ਼੍ਰੀ ਗੁਰਦੁਆਰਾ ਆਪਣਾ ਦੁਖਨਿਵਾਰਨ ਸਾਹਿਬ ਪਟਿਆਲਾ, ਤੇ ਉੱਥੇ ਜਾ ਕੇ ਤੁਹਾਨੂੰ ਸਾਰੇ ਦਰਸ਼ਨ ਕਰਾਉਂਦੇ ਆ ਤੇ ਮਿਲਦੇ ਆ। ਤੇ ਹੁਣ ਆਪਾਂ ਚੱਲਣ ਲੱਗੇ ਆ, ਤੇ ਆਪਣੀ ਰਾਈਡਿੰਗ ਕਿੰਨੀ ਆ? ਤੇ 93 9315। ਬਾਕੀ ਦੇਖਦੇ ਆ ਕਿੱਡੇ ਕੁ ਦੂਰ ਆ, ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਆ। ਆਪਾਂ ਹੁਣ ਐਵੇਂ ਰਾਈਡਿੰਗ ਨੋਟ ਕਰਿਆ ਕਰਨੀ। ਤੇ ਆਪਾਂ ਚੱਲੇ ਹੁਣ, ਚੱਲੀਏ ਬਈ?
ਚਲੋ ਜੀ।
ਓਕੇ, ਸਟਾਰਟ ਕਰ ਲਾ ਫਿਰ। ਓਕੇ, ਆਪਾਂ ਜਰਾ ਲੱਕੜ ਮੰਡੀ ਟੱਪ ਕੇ ਤੇ ਜਾ ਰਹੇ ਸੀ ਰਾਈਡਿੰਗ ਤੇ ਮੋਟਰਸਾਈਕਲ। ਆਪਾਂ ਪਹੁੰਚ ਗਏ ਸੀਗੇ ਖੰਡਾ ਚੌਕ, ਤੇ ਸਾਹਮਣੇ ਹੈਗਾ ਦੁਖਨਿਵਾਰਨ ਸਾਹਿਬ। ਇੱਧਰਲੀ ਸਾਈਡ ਤੋਂ ਹੀ ਆਪਾਂ ਐਂਟਰ ਕਰ ਦਾਂਗੇ, ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ ਸਾਰਾ ਮਾਹੌਲ, ਦਰਸ਼ਨ ਕਰਾਉਂਦੇ ਹਾਂ ਦੁਖਨਿਵਾਰਨ ਸਾਹਿਬ ਦੇ। ਬਾਈਕ ਚੱਲਿਆ ਹੁਣ ਤੱਕ 320, 5 ਕਿਲੋਮੀਟਰ ਪੈਂਦਾ ਆਪਾਂ ਨੂੰ ਉਰੋਂ ਦੀ ਦੁਖਨਿਵਾਰਨ ਸਾਹਿਬ। ਤੇ ਆਪਾਂ ਬਾਈਕ ਲਾ ਤੇ ਨੇ ਇੱਥੇ ਸਟੈਂਡ ਦੇ ਵਿੱਚ, ਤੇ ਪਹੁੰਚ ਗਏ ਆਪਾਂ ਦੁਖਨਿਵਾਰਨ ਸਾਹਿਬ, ਅੰਦਰ ਦਰਸ਼ਨ ਕਰਾਉਂਦੇ ਆ। ਆਪਾਂ ਉਰੇ ਬਾਈਕ ਲਾ ਕੇ ਆਪਾਂ ਇੱਧਰੋਂ ਨਿਕਲਦੇ ਸੀਗੇ, ਸਾਹਮਣੇ ਤੋਂ ਇੱਧਰ ਰਸਤਾ ਬੰਦ ਕਰਤਾ, ਤੇ ਹੁਣ ਆਪਾਂ ਪਰਲੇ ਪਾਸੇ ਘੁੰਮ ਕੇ ਜਾਵਾਂਗੇ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ, ਤੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ, ਪਾਤਸ਼ਾਹੀ ਨੌਵੀਂ, ਪਟਿਆਲਾ। ਤੇ ਸਾਹਮਣੇ ਵਾਲੇ ਪਾਸੇ ਜੋੜਾ ਘਰ ਸੀਗਾ, ਤੇ ਜੋੜਾ ਘਰ ਨੂੰ ਨਾ ਥੋੜ੍ਹਾ ਬਹੁਤਾ ਚੇਂਜ ਕਰਤਾ ਇਹਨਾਂ ਨੇ, ਤੇ ਜੋੜਾ ਘਰ ਥੋੜ੍ਹਾ ਵੱਡਾ ਕਰਤਾ।
ਇੱਧਰ ਆਪਾਂ ਆ ਗਏ ਸੀਗੇ ਲੰਗਰ ਹਾਲ ਦੇ ਵਿੱਚ ਤੇ ਜਾ ਕੇ ਛਕਦੇ ਆਪਾਂ ਲੰਗਰ।
ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ।
ਤੇ ਅਸੀਂ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਗਏ ਸੀਗੇ ਤੇ ਹੁਣ ਆਪਾਂ ਖੜੇ ਸੀ ਇੱਥੇ ਰੇਲਵੇ ਵਾਲਾ ਤੇ ਬੜਾ ਘੈਂਟ ਲੱਗਾ ਸਾਨੂੰ ਵਿਊ ਇਹਦਾ ਪੁਆਇੰਟ ਤੇ ਬੜਾ ਘੈਂਟ ਦਿਖ ਰਿਹਾ। ਪਹਿਲਾਂ ਨਾ ਉਹ ਸੈਂਟਰ ਦੇ ਵਿੱਚ ਔਰ ਜਿੱਥੇ ਹੁਣ ਪਾਰਕ ਬਣ ਗਿਆ ਨਾ ਇੱਥੇ ਵਾਲੇ ਪਾਸੇ, ਇੱਥੇ ਪਿਆ ਤਾਂ ਸੀ ਪਹਿਲਾਂ ਇੰਜਣ, ਜਿਹੜਾ ਸਾਈਡ ਤੇ ਕਰਤਾ ਇਹਨਾਂ ਨੇ ਇੰਜਣ ਆਹ ਵਾਲਾ। ਤੇ ਦਵਿੰਦਰ, ਤੇ ਜਿਹੜਾ ਅੱਜ ਆਪਣੇ ਨਾਲ ਕਿਹੜੇ ਕਿਹੜੇ ਬੰਦੇ ਆ ਰਹੇ ਸੀਗੇ?
ਆਈ ਆਪਣੇ ਨਾਲ ਆ ਰਿਹਾ ਸੀਗਾ ਪਹਿਲੇ ਨੰਬਰ ਤੇ ਇੱਕ ਅਮਨ ਆ ਰਿਹਾ ਸੀਗਾ ਜੀ, ਦੂਜੇ ਨੰਬਰ ਤੇ ਗੁਰਤੇਜ ਆ ਰਿਹਾ ਸੀਗਾ, ਇੱਕ ਆਪਣਾ ਗਾਂਧੀ ਆ ਰਿਹਾ ਸੀਗਾ ਤੇ ਇੱਕ ਆ ਰਿਹਾ ਸੀ ਮੋਨੂ,
ਹਾਂ। ਹਾਂ, ਇੱਕ ਹੋਰ ਰਹਿ ਗਿਆ ਰਾਜਵੀਰ।
ਇੱਕ ਰਾਜਵੀਰ।
ਹਾਂ, ਤੇ ਆਪਾਂ ਸਾਰੇ ਬੰਦਿਆਂ ਨੇ ਗਰੁੱਪ ਬਣਾਇਆ ਸੀ ਪੂਰਾ ਹਨਾ।
ਆਪਾਂ ਗਰੁੱਪ ਬਣਾਇਆ ਸੀ, ਆਪਾਂ ਗਰੁੱਪ 'ਚ ਮੈਸੇਜ ਪਾਤਾ ਸੀਗਾ, ਆਪਾਂ 7 ਵਜੇ ਦਾ ਟਾਈਮ ਵੀ ਪਾਤਾ ਸੀਗਾ, ਆਊਂਗਾ।
ਆ ਵੀ ਚੱਲ ਆਪਾਂ ਰਾਈਡਿੰਗ ਸ਼ੁਰੂ ਕਰੀ ਹਨਾ। ਯਾਰ ਅਮਨ ਕਹਿ ਰਿਹਾ ਸੀ ਮੈਂ ਆਉਂਗਾ, ਠੀਕ ਆ।
ਫੋਨ ਵੀ ਸਪੈਸ਼ਲ ਕਰਿਆ ਬੰਦਿਆਂ ਨੇ।
ਹਾਂ, ਕਹਿ ਰਿਹਾ ਸੀ ਮੈਂ ਆਉਂਗਾ, ਫਿਰ ਕਹਿੰਦੇ ਪਲਾਨ ਤੁਸੀਂ ਕੱਲ੍ਹ ਦਾ ਤਿਆਰ ਕਰ ਲਓ। ਮੈਂ ਕਿਹਾ ਵੀ ਕੱਲ੍ਹ ਦਾ ਤਾਂ ਫਿਰ ਔਖਾ, ਜਿਹੜੀ ਹੁਣ ਚੀਜ਼ ਕਹਿਤੀ ਤਾਂ ਕਹਿਤੀ ਹਨਾ।
ਜ਼ਬਾਨ ਦਿੱਤੀ ਹੈ ਨਾ, ਜ਼ਬਾਨ।
ਚਲੋ ਹੁਣ ਆਪਾਂ ਨੈਕਸਟ ਬਣਾਉਂਦੇ ਰਹਾਂਗੇ ਜਿਵੇਂ ਆਪਾਂ ਨੈਕਸਟ ਵਾਲੀਆਂ, ਤੇ ਉਹਦੇ ਵਿੱਚ ਆਪਾਂ ਸਾਰਿਆਂ ਨੂੰ ਫੇਰ ਸੁਨੇਹਾ ਲਾ ਦਿਆ ਕਰਾਂਗੇ ਹਨਾ।
ਹਾਂਜੀ,
ਜਿਵੇਂ ਅਮਨ ਤਾਂ ਕਹਿ ਰਿਹਾ ਸੀ ਆਪਾਂ ਚੱਲਿਆ ਕਰਾਂਗੇ ਜੀ, ਕਹਿੰਦਾ
ਕਹਿੰਦੇ ਸੀਗੇ ਜੀ, ਚਲੋ ਅਗਲਾ ਨਹੀਂ ਟਾਈਮ ਕੱਢ ਸਕਿਆ ਜੀ, ਉਹੀ ਗੱਲ ਹੈ ਨਾ ਜੀ।
ਹਨਾ। ਕਈ ਵਾਰ ਟਾਈਮ ਨਹੀਂ ਨਿਕਲਦਾ। ਤੇ ਅੱਜ ਗਾਂਧੀ ਨੂੰ ਆਪਾਂ ਪੂਰੇ ਫੁੱਲ ਆਫਰ ਦਿੱਤੀ ਸੀ ਵੀ ਭਾਈ ਸਾਡੇ ਨਾਲ ਚੱਲ।
ਹਾਂ ਜੀ,
ਗਾਂਧੀ ਵੀ ਮੌਕੇ ਤੇ ਕਰ ਗਿਆ ਜੀ ਮੈਂ ਨਹੀਂ ਜਾਂਦਾ ਹੈ। ਠੀਕ ਆ ਭਾਈ, ਅਗਲੇ ਦੀ ਮਰਜ਼ੀ, ਧੱਕਾ ਆਪਾਂ ਕਰ ਨਹੀਂ ਸਕਦੇ। ਤੇ ਰਹੀ ਆਪਣਾ ਮੋਨੂ ਬਾਈ ਵੀ ਕਹਿ ਰਿਹਾ ਸੀਗਾ ਵੀ ਆਪਾਂ ਚੱਲਾਂਗੇ ਹੈਂ। ਤੇ ਨਾਲ ਗੁਰਤੇਜ ਬਾਈ ਦਾ ਉਹ ਗਰੁੱਪ ਹੀ ਲੈਫਟ ਮਾਰ ਗਿਆ ਸੀ ਉਹਦਾ। ਤੇ ਰਾਜਵੀਰ, ਜਿਹੜਾ ਰਾਜਵੀਰ ਦਿੱਲੀ ਬੈਠਿਆ,
ਟਾਈਮ ਨਹੀਂ ਨਿਕਲਦਾ ਜੀ।
ਠੀਕ ਹੈ ਨਾ। ਟਾਈਮ ਸਾਰਿਆਂ ਨੂੰ ਆਪਾਂ ਦੁਬਾਰੇ ਮੀਟ ਕਰਾਂਗੇ। ਤੇ ਆਪਾਂ ਹੁਣ ਐਵੇਂ, ਤੇ ਇੱਕ ਗੱਲ ਹੋਰ, ਆਪਾਂ ਨਾ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋ ਵੀ ਆਪਾਂ ਹੁਣ ਨੈਕਸਟ ਦੀ ਰਾਈਡ ਕਿੱਥੋਂ ਬਣਾਈ। ਆਪਾਂ ਸਟਾਰਟਿੰਗ ਕਰਨੀ ਸੀ ਆਪਾਂ ਨੇ ਵੀ ਚੱਲ ਵਧੀਆ ਗੁਰੂ ਘਰ ਤੋਂ ਸਟਾਰਟਿੰਗ ਹੋ ਗਿਆ ਨਾ। ਤੇ ਤੁਹਾਨੂੰ ਕੋਈ ਵਧੀਆ ਵਧੀਆ ਲੋਕੇਸ਼ਨ ਦਾ ਪਤਾ ਤਾਂ ਸਾਨੂੰ ਤੁਸੀਂ ਦੱਸੋ। ਰੇਲ ਗੱਡੀ ਬੜਾ ਹੋਰਨ ਮਾਰਦੀ ਯਾਰ ਰੇਲ ਗੱਡੀ, ਚੱਲ ਤੁਹਾਨੂੰ ਰੇਲ ਗੱਡੀ ਵੀ ਦਿਖਾਉਂਦੇ ਆ। ਆ ਗਈ ਰੇਲ ਗੱਡੀ, ਆ ਗਈ, ਆ ਗਈ, ਆ ਗਈ, ਆ ਗਈ। ਨਾ ਆਈ ਨਹੀਂ ਯਾਰ ਅਜੇ, ਉੱਧਰੋਂ ਆ ਰਹੀ ਹੈ ਦੂਰੋਂ। ਉਹ ਆ ਗਈ, ਆ ਗਈ, ਆ ਗਈ। ਓ ਮਹਾਰਾਜ, ਆ ਦੋ ਬੰਦੇ ਸਾਨੂੰ ਦੇਖ ਰਹੇ ਨੇ ਖੜੇ ਵੀ ਆ ਕਰ ਕੀ ਰਹੇ ਨੇ। ਮਿਲਦੇ ਆ ਬੰਦੇ ਨਾਲੇ ਮਿਲਾਉਂਦੇ ਆ ਤੁਹਾਨੂੰ। ਤੇ ਉਹ ਲੰਘ ਗਈ ਆਪਣੀ ਮਾਲ ਗੱਡੀ। ਹੁਣ ਆਪਾਂ ਮਿਲਦੇ ਆ ਬੰਦਿਆਂ ਨਾਲ। ਲਓ ਜੀ ਮਿੱਤਰੋ, ਆਪਾਂ ਆ ਗਏ ਜੀ ਹੁਣ ਘਰੇ ਤੇ ਮੋਟਰਸਾਈਕਲ ਚੱਲਿਆ 25 ਹੈ ਨਾ, ਕਿੰਨਾ ਕਿੱਥੇ ਗਿਆ ਆ ਤੇ ਹਾਂ 25, 10 ਕਿਲੋਮੀਟਰ ਪੈ ਗਿਆ, 5 ਕਿਲੋਮੀਟਰ ਜਾਣ ਤੇ 5 ਕਿਲੋਮੀਟਰ ਤੇ। ਹਾਂਜੀ ਮਿੱਤਰੋ, ਬਸ ਹੁਣ ਆਪਾਂ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਕਿਉਂਕਿ ਆਪਣੀ ਵੀਡੀਓ ਨੂੰ ਤੇ ਸਾਰੇ ਇਹਨਾਂ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਹੁਣ ਅਗਲੀ ਰਾਈਡ ਕਿੱਥੋਂ ਦੀ ਕੱਢੀਏ। ਤੇ ਉਹ ਮਿੱਤਰ ਵੀ ਆਪਾਂ ਨੂੰ ਮਿਲੇ ਸੀਗੇ, ਉਹ ਕਹਿੰਦੇ ਹੁਣ ਆਪਾਂ ਵੀ ਰਾਈਡ ਦੇ ਵਿੱਚ ਸ਼ਾਮਲ ਹੋਵਾਂਗੇ। ਤੇ ਠੀਕ ਆ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।